ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਭਰਾਵਾਂ ਦਾ ਸਿੱਧੂ ਕਾਰ ਬਾਜ਼ਾਰ ਚੈਨਲ ਦੇ ਉੱਪਰ। ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਹੋਰ ਇੱਕ ਘੈਂਟ ਤੋਹਫਾ, ਸਵਿਫਟ ਡਿਜ਼ਾਇਰ ਦੋ ਹਜ਼ਾਰ ਬਾਰਾਂ ਮਾਡਲ, Z D I Z D I ਕਾਰ ਹੈਗੀ। ਸਵਿਫਟ ਡਿਜ਼ਾਇਰ ਦੋ ਹਜ਼ਾਰ ਬਾਰਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਲਾਏ ਸਲਾਏ ਨਵੇਂ ਕਾਰ ਦੇ ਵਿੱਚ, ਸੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਕਾਰ ਬਿਲਕੁਲ ਹੀ ਨਵੀਂ ਨਕੋਰ ਕਾਰ ਹੈ, ਕੋਈ ਕੰਮ ਖਰਚਾ ਨਹੀਂ ਪੰਜ ਰੁਪਏ ਦਾ ਕਾਰ ਦੇ ਵਿੱਚ। ਸ਼ੌਕਰਾਂ ਤੋਂ ਲੈ ਕੇ, ਸਸਪੈਂਸ਼ਨ ਤੋਂ ਲੈ ਕੇ, ਸੀਟ ਕਵਰਾਂ ਤੋਂ ਲੈ ਕੇ ਸਾਰੀ ਚੀਜ਼ ਨਵੀਂ ਹੈ। ਇੰਜਨ ਬਿਲਕੁਲ ਸੀਲਡ ਹੈਗਾ, ਕਿਤੇ ਚਾਬੀ ਨਹੀਂ ਲੱਗੀ, ਫੱਟੀ ਸੀਲਡ ਹੈ, ਸਾਰੇ ਪੀਸ ਨਾਲ ਦੇ ਨੇ। ਕਾਰ ਦਾ ਪ੍ਰਾਈਜ਼ ਰਹਿਣ ਵਾਲਾ ਹੈਗਾ ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਐਨਓਸੀ ਨਾਲ। ਜਿਹੜਾ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਉਹਦਾ ਵੱਧ ਤੋਂ ਵੱਧ ਮਾਣ ਤਾਨ ਕਰਿਆ ਜਾਊਗਾ। ਜਿਸ ਵੀਰ ਨੇ Z D I ਕਾਰ ਭਾਲਦੇ ਨੇ ਤਾਂ ਸੰਪਰਕ ਕਰ ਲਿਓ, ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ। ਆਪਣਾ ਕਾਰ ਬਾਜ਼ਾਰ ਹੈ ਜਿਹੜਾ, ਇਹ ਹੈਗਾ ਬੜਬਰ ਮੇਨ ਰੋਡ, ਟੋਲ ਪਲਾਜ਼ੇ ਦੇ ਨਜ਼ਦੀਕ।